ਖਾਦ ਦਾ ਸਮਝ ਨਹੀਂ ਲੱਗੀ।
ਆਵਾਜ਼ ਆ ਰਹੀ, ਆਵਾਜ਼।
ਨੇੜੇ ਖੜੀ।
ਸ਼ਾਦੂ ਸਰ, ਡੀਏਪੀ ਖਾਦ ਆ ਜਿਹੜੀ, ਉਹ ਕਹਿੰਦੇ ਕਾਫੀ ਮਹਿੰਗੀ ਮਿਲਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਡੀਏਪੀ ਖਾਦ ਆ ਜਿਹੜੀ, ਉਹ ਅੱਜ ਵੀ ਅਸੀਂ ਮਿਲ ਕੇ ਕਈਆਂ ਡੀਲਰਾਂ ਨੂੰ। ਵੇਖੋ, ਡੀਏਪੀ ਖਾਦ ਦਾ ਇਸ ਟਾਈਮ ਬਹੁਤ ਵੱਡਾ ਰੌਲਾ ਪਿਆ ਹੋਇਆ। ਡੀਏਪੀ ਖਾਦ ਦੇ ਨਾਲ ਕੁਝ ਹੋਰ ਅ, ਦਵਾਈਆਂ ਜਿਹੀਆਂ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਦੀ ਕਿਸਾਨ ਨੂੰ ਬਿਲਕੁਲ ਲੋੜ ਨਹੀਂ ਹੁੰਦੀ। ਡੀਏਪੀ ਤੇਰਾਂ ਸੌ ਪਚਵੰਜਾ ਨੂੰ ਮਤਲਬ ਦੇਣੀ ਚਾਹੀਦੀ ਇਹਨਾਂ ਨੂੰ, ਜਿਹੜਾ ਰੇਟ ਉਹਦਾ ਲੱਗਦਾ ਘੱਟੋ ਘੱਟ ਸਾਢੇ ਸੋਲਾਂ ਸਤਾਰਾਂ ਸੌ ਤੱਕ ਡੀਲਰ ਦੇ ਰਹੇ ਨੇ। ਮੈਂ ਅੱਜ ਉਹਦਾ ਮਿਲ ਕੇ ਆਇਆ ਸੀ, ਪ੍ਰੈਸ ਬਿਆਨ ਵੀ ਇੱਕ ਤਿਆਰ ਕੀਤਾ, ਉਹ ਭੇਜਾਂਗੇ, ਪ੍ਰੈਸ 'ਚ ਵੀ ਜਾਊ, ਤੁਹਾਡੇ ਵਾਲੀ ਪ੍ਰੈਸ ਦੇ ਰਾਹੀਂ ਜਿਹੜੇ ਚੈਨਲ ਨੇ ਇਹਨਾਂ ਦੇ ਜ਼ਰੀਏ ਵੀ ਮੈਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਤੇਰਾਂ ਸੌ ਸੱਠ ਰੁਪਈਏ ਸਣੇ ਲੇਬਰ, ਇਸ ਤੋਂ ਉੱਪਰ ਕਿਸੇ ਨੂੰ ਵੀ ਨਾ ਦਿੱਤੇ ਜਾਣ। ਅਗਰ ਜੇਕਰ ਕੋਈ ਮੰਗਦਾ ਇਸ ਤੋਂ ਉੱਪਰ ਪੈਸੇ ਜਾਂ ਕੋਈ ਹੋਰ ਫਾਲਤੂ ਸਮਾਨ ਦੇਣ ਦਾ ਯਤਨ ਕਰਦਾ ਹੈ ਤਾਂ ਪਚਾਨਵੇਂ ਤਿੰਨ ਸੌ ਅੱਠ ਪੈਂਤੀ ਜ਼ੀਰੋ ਪੰਜਾਹ ਮੇਰਾ ਨੰਬਰ ਹੈ, ਤੁਸੀਂ ਸੰਪਰਕ ਕਰੋ। ਆਪਾਂ ਸਾਰੇ ਰਲ ਕੇ ਰਲ ਕੇ ਸਾਰੇ ਤਗੜੇ ਹੋ ਕੇ ਜਿਹੜੀ ਲੁੱਟ ਕਰ ਰਹੇ ਨੇ, ਲੁੱਟ ਹੋ ਰਹੀ ਹੈ ਕਿਸਾਨੀ ਦੀ, ਉਹਨੂੰ ਆਪਾਂ ਬਚਾਉਣਾ। ਇਹ ਮੇਰੀ ਇਹ ਰਿਕੁਐਸਟ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਵੀ ਜਿੱਥੇ ਵੀ ਇਹ ਤੋਂ ਵੱਧ ਰੇਟ ਲੱਗਦਾ, ਤੇਰਾਂ ਸੌ ਸੱਠ ਵਿਦ ਲੇਬਰ, ਇਹ ਤੋਂ ਵੱਧ ਲੱਗਦਾ ਹੈ ਤੇ ਤੇ ਮੇਰੇ ਵਾਲੇ ਨੰਬਰ ਤੇ ਸੰਪਰਕ ਕਰੋ, ਸੰਪਰਕ ਕਰੋ। ਫਿਰ ਆਪਾਂ ਰਲ ਕੇ ਮਿਲ ਕੇ ਸਾਰੇ ਤਗੜੇ ਹੋ ਕੇ ਸਹੀ ਰੇਟ ਦੇ ਉੱਤੇ ਲੈਣਾ, ਕਿਸੇ ਨੂੰ ਕਾਲ ਕਰਨ ਦੀ ਲੋੜ ਨਹੀਂ। ਡੀਏਪੀ ਦੀ ਕਿਤੇ ਵੀ ਘਾਟ ਨਹੀਂ ਹੈਗੀ, ਡੀਏਪੀ ਵਾਧੂ ਹੈ। ਜਦੋਂ ਆਪਾਂ ਯਤਨ ਕਰਦੇ ਹਾਂ ਜਾ ਕੇ ਵੀ ਫਟਾਫਟ ਆਪਾਂ ਲੈ ਲਈਏ, ਉਦੋਂ ਜਿਹੜੇ ਡੀਲਰ ਨੇ ਉਦੋਂ ਵੱਧ ਰੇਟ ਲਾਉਂਦੇ ਨੇ। ਬਿਲਕੁਲ ਆਪਣਾ ਅ, ਆਪਾਂ ਨੁਕਸਾਨ ਨਹੀਂ ਹੋਣ ਦੇਣਾ, ਸਹੀ ਰੇਟ ਜਿਹੜਾ ਉਹ ਦੁਕਾਨਦਾਰ ਨੂੰ ਦੇਣਾ, ਦੁਕਾਨਦਾਰ ਦਾ ਵੀ ਨਾ ਨੁਕਸਾਨ ਹੋਵੇ। ਸਹੀ ਰੇਟ ਤੋਂ ਥੱਲੇ ਆਪਾਂ ਕਹਿੰਦੇ ਨਹੀਂ ਤੇ ਵੱਧ ਉਹਨੂੰ ਦੇਣਾ ਨਹੀਂ, ਤੇਰਾਂ ਸੌ ਸੱਠ ਤੋਂ ਵਿਦ ਲੇਬਰ। ਇਹ ਮੇਰੀ ਸਾਰੇ ਹੀ ਕਿਸਾਨਾਂ ਨੂੰ ਬੇਨਤੀ ਹੈ ਤੁਹਾਡੇ ਚੈਨਲ ਦੇ ਜ਼ਰੀਏ, ਇਹ ਜ਼ਰੂਰ ਪ੍ਰਵਾਨ ਕਰਿਓ। ਹੋਰ ਕੋਈ ਸਵਾਲ ਹੈ ਤਾਂ ਕਰ ਲਓ।
ਸ਼ਾਦੂ ਜੀ, ਅਕਾਲ ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ? ਸੁਖਬੀਰ ਬਾਦਲ ਪਿੰਡਾਂ ਜਾ ਕੇ ਪੈਸੇ ਬੜੇ ਵੰਡ ਰਿਹਾ ਅੱਜ ਕੱਲ੍ਹ, ਕਿਵੇਂ ਦੇਖ ਰਹੇ ਹੋ? ਅਕਾਲੀ ਦਲ ਵਾਪਸ ਆਊਗਾ ਦੁਬਾਰਾ?
ਉਹ ਯਾਰ ਵੇਖੋ, ਗੱਲ ਸੁਣੋ, ਹਰ ਇੱਕ ਬੰਦੇ ਦੀ ਪਾਰਟੀ ਜਿਹਦੇ ਜਿਹਨੇ ਬਣਾਈ ਹੈ ਉਹ ਕੋਸ਼ਿਸ਼ ਕਰਦਾ ਹੈ ਕਿ ਮੈਂ ਦੁਬਾਰੇ ਆਵਾਂ, ਹਨਾ, ਉਹ ਤਾਂ ਯਤਨ ਕਰੂਗਾ ਹੀ, ਪਰ ਜਿਹੜਾ ਉਹਦਾ ਫੈਸਲਾ ਹੈ, ਜੋ ਉਹਨੇ ਕੰਮ ਕੀਤੇ ਨੇ ਐਤਕਾਂ, ਉਹਨੂੰ ਲੋਕ ਸਲਾਹਨਾ ਕਰਦੇ ਨੇ। ਤੁਹਾਡੇ ਚੈਨਲ ਖੁਦ ਕਹਿ ਰਹੇ ਨੇ, ਅਸੀਂ ਵੀ ਕਹਿ ਰਹੇ ਹਾਂ, ਮੈਂ ਵੀ ਦੋ ਤਿੰਨ ਜਗ੍ਹਾ ਚੈਨਲਾਂ ਵਾਲਿਆਂ ਨੂੰ ਪੁੱਛਿਆ ਸੀ, ਇਹ ਗੱਲ ਕਹਿ ਰਹੇ ਹਾਂ ਵੀ ਜਿਹੜਾ ਅੱਗੇ ਲੱਗ ਕੇ ਕਿਸੇ ਅ, ਔਖੇ ਵੇਲੇ ਕਿਸੇ ਦੀ ਬਾਂਹ ਫੜਦਾ ਹੈ, ਉਹ ਬੜੀ ਵਧੀਆ ਗੱਲ ਹੈ। ਅੱਜ ਐਨ ਆਰ ਆਈ ਭਰਾ ਨੇ ਜਾਂ ਸਮਾਜ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਉਹ ਲੱਗੀਆਂ ਨੇ, ਉਹਨਾਂ ਸੁਖਬੀਰ ਬਾਦਲ ਵੀ ਲੱਗਿਆ ਹੋਇਆ, ਬਹੁਤ ਵਧੀਆ ਉਹਨੇ ਕੀਤਾ, ਲੋਕ ਉਹਦੀ ਸਰਾਹਨਾ ਕਰਦੇ ਪਏ ਨੇ, ਉਹਨੂੰ ਇਹਦਾ ਫਾਇਦਾ ਜ਼ਰੂਰ ਮਿਲੂਗਾ।
ਪਰ ਵਿਰੋਧੀ ਸਰਕਾਰ, ਵਿਰੋਧੀ ਪਾਰਟੀ ਜਿਹੜੇ ਕਹਿੰਦੇ ਕਹਿੰਦੇ ਐਸਜੀਪੀਸੀ ਦੇ ਗੱਲੇ ਖੁੱਲ੍ਹ ਗਏ, ਉਸ ਉਸ ਤੋਂ ਪੈਸਾ ਆ ਰਿਹਾ, ਐਸਜੀਪੀਸੀ ਦੇ ਗੱਲੇ ਤੋਂ ਖੁੱਲ੍ਹ ਕੇ ਪੈਸਾ ਆ ਰਿਹਾ।
ਇਹ ਸਾਨੂੰ ਨਹੀਂ ਪਤਾ, ਅਸੀਂ ਨਾ ਕਿਸੇ ਦਾ ਗੱਲਾ ਖੋਲ੍ਹਿਆ ਨਾ ਕਿਸੇ ਨੂੰ ਫੜਾਇਆ, ਸਾਨੂੰ ਤਾਂ ਇਹਦਾ ਪਤਾ ਨਹੀਂ ਹੈਗਾ। ਪਰ ਉਹ ਜਿਹਨੂੰ ਜਿਹਨੂੰ ਇਹ ਗੱਲਾ ਖੋਲ੍ਹਿਆ ਦਿਸਦਾ ਲੱਗਦਾ, ਉਹ ਵੀ ਚੱਕ ਲਿਆ ਜਾ ਕੇ ਉੱਥੋਂ, ਜਿਹੜਾ ਖੋਲ੍ਹ ਸਕਦਾ ਖੋਲ੍ਹੇ ਜਾ ਕੇ। ਸਾਨੂੰ ਨਹੀਂ ਇਸ ਗੱਲ ਦਾ ਪਤਾ ਕਿਹਨੇ ਗੱਲਾ ਖੋਲ੍ਹਿਆ, ਕਿਹਨੇ ਨਹੀਂ ਖੋਲ੍ਹਿਆ। ਅਸੀਂ ਤਾਂ ਇਹ ਸੋਚਦੇ ਹਾਂ ਵੀ ਲੋਕਾਂ ਤੱਕ ਸਹਾਇਤਾ ਕੋਈ ਅੱਪੜਦੀ ਹੈ ਪਈ, ਭਾਵੇਂ ਕੋਈ ਚੋਰੀ ਕਰਕੇ ਲਿਆ ਰਿਹਾ, ਕਿੱਥੋਂ ਲਿਆ ਰਿਹਾ, ਕਿੱਥੋਂ ਲਿਆ, ਸਾਨੂੰ ਨਹੀਂ ਪਤਾ। ਜਿਹਨੇ ਕੱਖ ਵੀ ਨਹੀਂ ਨਾ ਕਰਨਾ ਹੁੰਦਾ, ਉਹ ਗੱਲਾਂ ਇੱਦਾਂ ਦੀਆਂ ਕਰਦੇ।
ਰਾਹੁਲ ਗਾਂਧੀ ਪੰਜਾਬ ਜਾ ਰਹੇ ਅੱਜ ਦੌਰਾ ਕਰਨ, ਪਹਿਲਾਂ ਮੋਦੀ ਆ ਚੁੱਕੇ, ਹੁਣ ਰਾਹੁਲ ਗਾਂਧੀ
ਬੜੀ ਵਧੀਆ ਗੱਲ ਹੈ ਦੇਸ਼ ਪੰਜਾਬ ਚ ਆਉਣ, ਪਰ ਕੋਈ ਦੇ ਕੇ ਜਾਣ। ਮੈਂ ਇਹ ਗੱਲ ਕਰਦਾ, ਮੈਂ ਮੋਦੀ ਦੇ ਤਰ੍ਹਾਂ ਉਧਰ ਵੀ ਕਿਹਾ ਸੀ ਵੀ ਜੇ ਮੋਦੀ ਆਉਣਾ ਤਾਂ ਕੋਈ ਦੇ ਕੇ ਜਾਵੇ, ਜੇ ਐਵੇਂ ਹੱਥ ਲਾ ਕੇ ਟੁਰ ਜਾਣਾ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜੇ ਆਵੇ ਕੁਝ ਦੇ ਕੇ ਜਾਵੇ। ਉਹਨੇ ਰਾਹੁਲ ਨੇ ਵੀ ਆਉਣਾ, ਉਹ ਵੀ ਆਪਣੀ ਪਾਰਟੀ ਨੂੰ ਕਹੇ ਕੁਛ, ਜਿਵੇਂ ਰਾਜੇ ਵੜਿੰਗ ਨੇ ਕੁਛ ਇੱਕ ਦੋ ਜਗ੍ਹਾ ਤੇ ਦਿੱਤੇ ਆ ਪੈਸੇ, ਅਸੀਂ ਇੰਨੇ ਚੰਗੀ ਗੱਲ ਆ। ਜੇ ਹੋਰ ਵੀ ਹੈਗਾ ਵੱਧ ਦੇਣ ਤੱਕ ਦੇਣ ਤੇ ਸਰਕਾਰ ਨੂੰ ਵੀ ਆਦਤ ਪਵੇ, ਸਰਕਾਰ ਵੀ ਦੇਵੇ, ਇਹਨੂੰ ਵੀ ਆਦਤ ਪਾਉਣੀ ਚਾਹੀਦੀ ਆਪਣੇ ਬੰਦਿਆਂ ਨੂੰ। ਸਰਕਾਰਾਂ ਕੋਲ ਬੜਾ ਕੁਛ ਆ, ਜੇ ਸਰਕਾਰਾਂ ਇਸ ਗੱਲ ਤੇ ਆ ਜਾਣ ਵੀ ਅਸੀਂ ਲੋਕਾਂ ਦੀ ਮਦਦ ਕਰਨੀ ਹੈ, ਲੋਕਾਂ ਦੀ ਬਾਂਹ ਫੜਨੀ ਹੈ, ਸਰਕਾਰਾਂ ਕੋਲ ਕਿਸੇ ਚੀਜ਼ ਦੀ ਕਮੀ ਨਹੀਂ, ਬਹੁਤ ਕੁਛ।
Shadipur ਤੁਸੀਂ ਪੁਰਾਣੇ ਕਿਸਾਨ ਆਗੂ, ਪੁਰਾਣੇ ਤੁਸੀਂ ਕਾਫੀ ਧਰਨੇ ਵੀ ਲੜੇ, ਤੁਸੀਂ ਦਿੱਲੀ ਵੀ ਗਏ ਸੀ। ਜਿਹੜੇ ਨਾਲ ਨੁਕਸਾਨ, ਛੋਟੇ ਕਿਸਾਨਾਂ ਦਾ ਨੁਕਸਾਨ ਹੋਇਆ, ਤੁਸੀਂ ਆਪਣੀ ਪਾਰਟੀ ਵੱਲੋਂ ਕਿਵੇਂ ਦੀ ਮਦਦ ਕਰੀ ਜਾਂਦੀ ਹੈ?
ਕਿਹੜੇ? ਮੈਂ ਇਹ ਤੁਹਾਨੂੰ ਸਮਝ ਨਹੀਂ ਸਕਿਆ ਸਵਾਲ, ਕਿਹੜੇ ਛੋਟੇ ਕਿਸਾਨਾਂ ਦਾ?
ਜਿਹੜੇ ਕਿਸਾਨਾਂ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਔਰ ਜਿਹੜੇ ਛੋਟੇ ਕਿਸਾਨ ਉਹਨੂੰ ਪਾਰਟ ਆਪਣੀ ਪਾਰਟੀ ਵੱਲੋਂ ਕੀ ਮਦਦ ਕਰੋਗੇ ਤੁਸੀਂ ਇਹਨਾਂ ਦੇ ਲਈ ਪਾਣੀ?
ਨਹੀਂ, ਇਹਨਾਂ ਦੇ ਆੜ ਪਾਣੀ ਨਾਲ ਅਸੀਂ ਵੇਖੋ, ਸਾਡਾ ਐਸਕੇਐਮ ਦਾ ਫੈਸਲਾ ਹੋਇਆ, ਇੱਕ ਤਰੀਕ ਨੂੰ ਮੀਟਿੰਗ ਹੋਈ ਸਾਡੀ ਸੁਲਤਾਨਪੁਰ ਲੋਧੀ ਦੇ ਵਿੱਚ, ਉਹਦੇ ਵਿੱਚ ਇਹੀ ਫੈਸਲਾ ਹੋਇਆ ਸੀ ਵੀ ਅੱਜ ਅਜੇ ਰੁਕਿਆ ਜਾਵੇ ਕਿ ਬਹੁਤ ਸੰਸਥਾਵਾਂ ਜਿਹੜੀਆਂ ਨੇ ਉਹ ਉਹ ਸੇਵਾ ਕਰ ਰਹੀਆਂ ਨੇ ਉੱਥੇ, ਔਰ ਅੱਗੋਂ ਲੋਕਾਂ ਵੱਲੋਂ ਵੀ ਮੈਸੇਜ ਆ ਰਹੇ ਸਨ ਵੀ ਇਹ ਅਜੇ ਰੁਕਿਆ ਜਾਵੇ, ਇੱਥੇ ਖਰਾਬ ਹੁੰਦਾ ਪਿਆ। ਜਦੋਂ ਪਾਣੀ ਉਤਰੇ, ਐਸਕੇਐਮ ਦਾ ਫੈਸਲਾ ਵੀ ਪਾਣੀ ਉਤਰ ਜਾਂਦਾ, ਉਸ ਟਾਈਮ ਆਪਾਂ ਹਰ ਪਾਸੇ ਹਰ ਪਿੰਡ ਦੇ ਵਿੱਚ ਕੈਂਪ ਲਾ ਕੇ ਕਮੇਟੀਆਂ ਬਣਾ ਕੇ, ਸਾਡੀਆਂ ਕਮੇਟੀਆਂ ਬਣਾ ਕੇ ਸਾਰੇ ਪਿੰਡਾਂ ਚੋਂ ਸਾਰਿਆਂ ਨੇ ਰਾਸ਼ਨ ਇਕੱਠੇ ਕੀਤੇ ਆ, ਉਹ ਫਿਰ ਬਾਅਦ ਚ ਲੈ ਕੇ ਜਾਵਾਂਗੇ। ਕਮੇਟੀਆਂ ਬਣਾ ਕੇ ਉੱਥੇ ਜਿਹੜੇ ਸਾਡੇ ਉੱਥੋਂ ਦੇ ਲੋਕ ਨੇ, ਜਿਨ੍ਹਾਂ ਨੂੰ ਪਤਾ ਆ ਵੀ ਇੱਥੇ ਇੱਥੇ ਆਹ ਨੁਕਸਾਨ ਹੋਇਆ, ਉਹ ਵੰਡਣਗੇ। ਵੱਡੇ ਪੱਧਰ ਤੇ ਮਦਦ ਹੋਊਗੀ, ਕਿਸੇ ਗੱਲ ਤੇ ਵੀ ਕਮੀ ਜਿਹੜੀ ਆ ਉਹ ਨਹੀਂ ਛੱਡੀ ਜਾਂਦੀ।
ਤਾਂ ਦੇਖੋ ਸਰਦਾਰ Shadipur ਜੀ ਦਾ ਕਹਿਣਾ, ਜੋ ਵੀ ਮਦਦ ਸਾਡੀ ਪਾਰਟੀ ਵੱਲੋਂ ਹੋਈ ਉਹ ਕੀਤੀ ਜਾਵੇ। ਪਟਿਆਲਾ ਪੀਐਨਟੀ ਲਈ ਕੇਸ਼ਵ ਕੁਮਾਰ।